ਇਹ ਜੋ ਤਸਵੀਰਾਂ ਹੰਗਾਮੇ ਦੀਆਂ, ਪ੍ਰਦਰਸ਼ਨ ਦੀਆਂ ਦੇਖ ਰਹੇ ਹੋ, ਇਹ ਲੁਧਿਆਣਾ ਦੇ ਨਗਰ ਨਿਗਮ ਜ਼ੋਨ ਡੀ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਸਮੇਤ ਨਿਗਮ ਕਰਮਚਾਰੀ ਮਹਿਲਾ ਨੇ ਧਰਨਾ ਦਿੱਤਾ, ਜਿਸ ਦੇ ਵਿੱਚ ਉਸਨੇ ਸੀਨੀਅਰ ਅਧਿਕਾਰੀ ਤੋਂ ਤੰਗ ਪਰੇਸ਼ਾਨ ਕਰਨ ਅਤੇ ਉਸ ਦੇ ਨਾਲ ਘਟੀਆ ਹਰਕਤ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਸਾਨੂੰ ਸੀਨੀਅਰ ਅਧਿਕਾਰੀ ਵੱਲੋਂ ਕਾਫੀ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਇੱਕ ਨਹੀਂ ਸੁਣੀ ਜਾਂਦੀ ਅਤੇ ਗਲਤ ਤਰੀਕੇ ਦੇ ਨਾਲ ਉਹਨਾਂ ਤੇ ਨਜ਼ਰ ਰੱਖੀ ਜਾਂਦੀ ਹੈ। ਉੱਥੇ ਹੀ ਇਸ ਪੀੜਤ ਮਹਿਲਾ ਦੇ ਹੱਕ ਦੇ ਵਿੱਚ ਅਮਿਤ ਕੁਮਾਰ ਐਨਜੀਓ ਦੇ ਪ੍ਰਧਾਨ ਨੇ, ਉਹ ਵੀ ਆਏ ਅਤੇ ਉਹਨਾਂ ਕਿਹਾ ਕਿ ਲੜਕੀਆਂ ਸੁਰੱਖਿਅਤ ਨਹੀਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰੀਤੀ ਆ। ਮੈਂ ਪੂਰੇ ਡੇਢ ਮਹੀਨੇ ਤੋਂ ਪਰੇਸ਼ਾਨ ਆ। ਦੀਵਾਲੀ ਤੋਂ ਅਗਲੇ ਦਿਨ ਤੋਂ ਮੈਂ ਉੱਥੇ ਏ ਜ਼ੋਨ ਦੇ ਵਿੱਚ ਹੀ ਹਾਊਸ ਟੈਕਸ ਦੇ ਜੋਬ ਕਰ ਰਹੀ ਆ। 3 ਸਾਲਾਂ ਤੋਂ, ਇਹ ਚੌਥਾ ਸਾਲ ਸੀ ਹਾਊਸ ਟੈਕਸ ਡਿਪਾਰਟਮੈਂਟ ਦੇ ਵਿੱਚ। ਉੱਥੇ ਮਤਲਬ ਕਿ ਜਿਹੜੇ ਸੁਪਰੀਡੈਂਟ ਅੰਦਰ ਆ, ਉਹਨਾਂ ਨੇ ਇੱਕ ਦੋ ਵਾਰੀ ਮੇਰੇ ਨਾਲ ਬਦਸਲੂਕੀ ਕੀਤੀ। ਮੈਂ ਉਹਨਾਂ ਨੂੰ ਮਨਾ ਕੀਤਾ ਕਿ ਸਰ, ਮੇਰਾ ਕਰੈਕਟਰ ਇੱਧਰ ਦੀਆਂ ਕੁੜੀਆਂ ਵਰਗਾ ਨਹੀਂ ਹੈਗਾ, ਕਿ ਮੇਰੇ ਪੇਰੈਂਟਸ ਨੇ ਬਹੁਤ ਅੱਛੇ ਸੰਸਕਾਰ ਦਿੱਤੇ ਹੋਏ, ਕਿ ਤੁਸੀਂ ਮੈਨੂੰ ਆਹ ਵਾਲੀ ਲੈਂਗੁਏਜ ਨਹੀਂ ਯੂਜ਼ ਕਰ ਸਕਦੇ। ਉਹਨਾਂ ਨੇ ਤਿੰਨ ਚਾਰ ਵਾਰੀ ਇਹ ਲੈਂਗੁਏਜ ਯੂਜ਼ ਕੀਤੀ, ਮੈਂ ਆਪਣੇ ਘਰਦਿਆਂ ਨੂੰ ਦੱਸੀ ਨਹੀਂ। ਹੁਣ ਜਾ ਕੇ ਮੈਂ ਆਪਣੇ ਘਰਦਿਆਂ ਨੂੰ ਦੱਸੀ ਕਿ ਮੈਨੂੰ ਸੁਪਰੀਡੈਂਟ ਆਹ ਹਰਾਸਮੈਂਟ ਕਰ ਰਹੇ ਸੀ ਔਰ ਮੈਨੂੰ ਬਦਲੀ ਦੀਆਂ ਧਮਕੀਆਂ ਦੇ ਰਹੇ ਸੀ। ਉਹ ਬਦਲੀ ਦੀ ਧਮਕੀ ਦੇਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਮੇਰੀ ਟਰਾਂਸਫਰ ਹੀ ਕਰ ਦਿੱਤੀ। ਉਸ ਡੇਢ ਮਹੀਨਾ ਹੋ ਗਿਆ, ਨਾ ਮੈਨੂੰ ਜਿਹੜੇ ਵੀ ਮੈਂ ਆਪਣਾ ਮੰਗ ਪੱਤਰ ਕਮਿਸ਼ਨਰ ਸਾਹਿਬ ਨੂੰ ਜੀ ਨੂੰ ਦਿੱਤਾ, ਮਾਨਯੋਗ ਰਿਸ਼ੀ ਸਰ ਨੂੰ ਮੈਂ ਆਪਣਾ ਮੰਗ ਪੱਤਰ ਦਿੱਤਾ, ਉਹਦਾ ਮੈਨੂੰ ਕੋਈ ਜਵਾਬ ਨਹੀਂ ਮਿਲ ਰਿਹਾ, ਨਾ ਮੈਨੂੰ ਕੋਈ ਵੀ ਆਪਣੀ ਉਹਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਕੰਪਲੇਂਟ ਹੈ।
ਦੇਖੋ, ਪਹਿਲੇ ਤਾਂ ਮੇਰਾ ਨਾਮ ਅਮਿਤ ਕੁਮਾਰ ਆ, ਮੈਂ ਐਨਜੀਓ ਸੇਵ ਦਾ ਲਾਈਫ ਪ੍ਰਧਾਨ ਆ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪੰਜਾਬ ਪ੍ਰਚਾਰਕ ਆ। ਇਹ ਬੱਚੀ ਸਾਡੇ ਕੋਲ ਦੁੱਖ ਲੈ ਕੇ ਆਈ ਸੀ ਤੇ ਇਸੇ ਤਰ੍ਹਾਂ ਹੀ ਇੱਕ ਘੁਟਾਲੇ ਦਾ ਸ਼ਿਕਾਰ ਹੋਏ, ਧੱਕੇ ਦਾ ਸ਼ਿਕਾਰ ਹੋਏ। ਇੱਕ ਸਾਡੇ ਕੋਲ ਇਸੇ ਤਰ੍ਹਾਂ ਆ ਗਰੀਬ ਪਰਿਵਾਰ ਆਇਆ ਸੀਗਾ ਵੀ ਭਾਈ ਸਾਡੇ ਨਾਲ ਧੱਕਾ ਹੋ ਰਿਹਾ, ਤੇ ਅਸੀਂ ਭਾਈ ਬੜੀ ਵਾਰੀ ਕਾਰਪੋਰੇਸ਼ਨ ਨੂੰ ਇੰਟੀਮੇਸ਼ਨ ਦੇਣ ਆਏ ਭਈ ਭਾਈ ਆਹ ਕੁਝ ਹੋ ਰਿਹਾ, ਆਹ ਕੁਝ ਹੋ ਰਿਹਾ। ਮਾਣਯੋਗ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਮਿਲਣ ਆਏ ਦੋ ਵਾਰ, ਦੋ ਵਾਰ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਭਈ ਭਾਈ ਤੁਹਾਡੇ ਕਾਰਪੋਰੇਸ਼ਨ ਦਾ ਮੁਲਾਜ਼ਮ ਆ, ਇਹਨੂੰ ਅੰਦਰ ਬਿਠਾ ਕੇ ਸੈਟੀਸਫਾਈ ਕਰਾਓ ਤੇ ਇਹਨੂੰ ਜਿੱਦਾਂ ਵੀ ਇਹਦਾ ਮਸਲਾ ਹੱਲ ਹੁੰਦਾ ਉੱਦਾਂ ਕਰਾ ਦਿਓ। ਪਰ ਨਹੀਂ, ਉਹਨਾਂ ਦੇ ਕੰਨ ਤੇ ਇੱਕ ਜੂੰ ਵੀ ਨਹੀਂ ਸਰਕੀ। ਦੇਖੋ, ਹੁਣ ਧਰਨੇ ਦਾ ਕੋਈ ਸਾਨੂੰ ਸ਼ੌਂਕ ਨਹੀਂ ਆ। ਅਸੀਂ ਕਿਉਂ ਕਹੀਏ ਵੀ ਭਾਈ ਧਰਨੇ ਲਾਉਣੇ ਆ ਜਾਂ ਕੋਈ ਇੰਨੇ ਬੰਦੇ ਇਕੱਠੇ ਕਰਕੇ ਅਸੀਂ ਇੱਕ ਮੁਜ਼ਾਹਰੇ ਕਰਨੇ ਆ, ਕਿਉਂ ਕਰਨੇ ਆ? ਇੰਨੀ ਵਧੀਆ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਇੱਕ ਮਾਣਯੋਗ ਮੁੱਖ ਮੰਤਰੀ ਸਾਹਿਬ ਇੱਕ ਰੋਜ਼ ਕਿਤੇ ਨਾ ਕਿਤੇ ਤਹਿਸੀਲ 'ਚ ਜਾ ਕੇ ਪੁੱਛਦੇ ਨੇ, ਹਾਂ ਭਾਈ ਤੁਹਾਨੂੰ ਤਾਂ ਨਹੀਂ ਕੋਈ ਦੁੱਖ ਤਕਲੀਫ? ਵੀ ਮੈਂ ਮਾਨ ਸਾਹਿਬ ਨੂੰ ਇੱਕ ਅਪੀਲ ਤੁਹਾਡੇ ਰਾਹੀਂ ਕਰਨਾ ਚਾਹੁੰਦਾ ਭਈ ਲੁਧਿਆਣੇ ਦੇ ਵਿੱਚ ਇੱਕ ਦਿਨ ਆ ਕੇ, ਉੱਦਾਂ ਤਾਂ ਤੁਸੀਂ ਲੁਧਿਆਣੇ ਦੇ ਵਿੱਚ ਤਿੰਨ ਤਿੰਨ ਗੇੜੇ ਮਾਰਦੇ ਹੋ ਮਹੀਨੇ ਦੇ ਵਿੱਚ, ਪਰ ਇੱਕ ਵਾਰ ਆ ਕੇ ਸਾਡੀ ਹਾਲਤ ਵੀ ਪੁੱਛ ਲਓ ਭਈ ਭਾਈ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਤਾਂ ਨਹੀਂ ਹੋ ਰਿਹਾ। ਉੱਦਾਂ ਆਪਾਂ ਕਹਿੰਦੇ ਆ ਭਈ ਭਾਈ ਕੁੜੀਆਂ ਨੂੰ ਪਹਿਲ ਦੇ ਆਧਾਰ ਤੇ ਆਪਾਂ ਪਿਓਰਟੀ ਦਿੱਤੀ ਹੋਈ ਆ ਵੀ ਉਹਦੇ ਨਾਲ ਕੋਈ ਵੀ ਛੇੜਖਾਨੀ ਕਰਦਾ ਵਾ, ਕੋਈ ਵੀ ਕਿਸੇ ਤਰ੍ਹਾਂ ਦੀ ਗੁੰਡਾਗਰਦੀ ਕਰਦਾ, ਉਹਦੇ ਤੇ ਪਰਚਾ ਦਰਜ ਕੀਤਾ ਜਾਊਗਾ। ਪਰ ਹੁਣ ਕਿੱਥੇ ਸੁੱਤੀ ਪਈ ਆ ਪ੍ਰਸ਼ਾਸਨ? ਹੁਣ ਕਿੱਥੇ ਆ ਪ੍ਰਸ਼ਾਸਨ? ਹੁਣ ਕਿਉਂ ਨਹੀਂ ਪਰਚਾ ਦਰਜ ਹੋ ਰਿਹਾ? ਅੱਗੋਂ ਕਿਹਾ ਜਾ ਰਿਹਾ ਭਈ ਭਾਈ ਇਹਨੇ ਘੁਟਾਲੇ ਕੀਤੇ ਆ, ਇਹਨੇ ਕੋਈ ਕੁਛ ਕੀਤਾ। ਮੈਂ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਿਹਾ, ਜੇ ਇਹਨੇ ਘੁਟਾਲੇ ਕੀਤੇ ਆ, ਇਹਦੇ ਤੇ ਇਮੀਡੀਏਟਲੀ ਪਰਚਾ ਦਰਜ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ ਆ। ਜੇ ਅਸੀਂ ਘੁਟਾਲਿਆਂ ਵਾਲੇ ਮਗਰ ਜਾ ਕੇ ਤੁਹਾਡੇ ਤੇ ਦਬਾਅ ਪਾਵਾਂਗੇ ਵੀ ਭਾਈ ਤੁਹਾਡੇ ਤੇ ਦਬਾਅ ਪਾ ਕੇ ਅਸੀਂ ਕਹਿੰਦੇ ਆ ਵੀ ਇਹਦੀ ਵੀ ਫਾਈਲ ਬੰਦ ਕਰ ਦਿਓ, ਅਸੀਂ ਉਹ ਚੀਜ਼ ਨਹੀਂ ਕਹਿੰਦੇ। ਜੇ ਇਸ ਗੁੜੀਆ ਨੇ ਘੁਟਾਲੇ ਕੀਤੇ ਆ ਤੇ ਇਹਦੇ ਤੇ ਵੀ ਪਰਚਾ ਦਰਜ ਕੀਤਾ ਜਾਣਾ। ਹੁਣ ਅਸੀਂ ਮੰਗ ਕਰਦੇ ਆ ਵੀ ਇੰਨੀ ਦੇਰ ਹੋ ਗਈ ਆ ਵੀ ਇਹਦਾ ਪਰਚਾ ਕਿਉਂ ਨਹੀਂ ਦਰਜ ਹੋਇਆ? ਜਿਹਦੇ ਖਿਲਾਫ ਤੁਹਾਨੂੰ ਸ਼ਿਕਾਇਤ ਦਿੱਤੀ ਆ, ਕਿਉਂ ਨਹੀਂ ਪਰਚਾ ਦਰਜ ਹੋਇਆ? ਵੀ ਤੁਹਾਡੇ ਬਹੁਤ ਨਜ਼ਦੀਕੀ ਨੇ, ਤੁਹਾਡੇ ਵੱਡੇ ਅਫਸਰ ਨੇ।
ਸਰ, ਮਹੀਨੇ ਤੋਂ ਉੱਪਰ ਹੋ ਗਏ ਗੱਲ ਨੂੰ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ ਤੁਹਾਨੂੰ ਦੱਸਦਾ ਰਿਹਾ, ਕਹਿੰਦੇ ਨਾ ਜਿੰਨੇ ਤੱਕ ਭਈ ਰੋਡ ਨਾ ਜਾਮ ਹੋਣ, ਵੀ ਧਰਨੇ ਨਾ ਲੱਗਣ, ਓਨੇ ਦੇਰ ਤੱਕ ਜਿਹੜੀ ਪ੍ਰਸ਼ਾਸਨ ਆ ਉਹ ਸੁੱਤਾ ਰਹਿੰਦਾ ਵੀ ਭਾਈ ਇਹਨਾਂ ਨੇ ਕਿਹੜਾ ਕੁਝ ਕਰ ਲੈਣਾ। ਉਹ ਕੁੜੀ ਦੇ ਦੇਖੋ ਮਾਂ ਨਹੀਂ, ਉਹਦਾ ਪਿਓ ਨਹੀਂ ਵਿਚਾਰੀ ਦਾ, ਜਿਹਦੇ ਤੇ ਐਲੀਗੇਸ਼ਨ ਲਾ ਰਹੇ ਨੇ ਤੇ ਜਿਹਦੇ ਨਾਲ ਛੇੜਛਾੜ ਹੋਈ ਆ, ਜਿਹਨੂੰ ਹਰਾਸਮੈਂਟ ਕਰ ਰਹੇ ਆ। ਮੈਂ ਤਾਂ ਯਾਰ ਇਸ ਗੱਲੋਂ ਪਰੇਸ਼ਾਨ ਆ ਵੀ ਭਾਈ ਹੁਣ ਕਿੱਥੇ ਮਾਨ ਸਰਕਾਰ ਸੁੱਤੀ ਪਈ ਆ। ਅਸੀਂ ਜਵਾਬ ਲੈਣ ਆਏ ਆ ਅੱਜ ਤੁਹਾਡੇ ਰਾਹੀਂ ਵੀ ਮਾਨ ਸਰਕਾਰ, ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡੀ ਸਰਕਾਰ ਇੱਕ ਨੰਬਰ ਤੇ ਸਰਕਾਰ ਆ, ਅਸੀਂ ਵੀ ਮੰਨਦੇ ਆ ਵੀ ਤੁਹਾਨੂੰ ਅਸੀਂ ਵੀ ਸਲੂਟ ਕਰਦੇ ਆ, ਪਰ ਲੁਧਿਆਣੇ ਦੇ ਵਿੱਚ ਕਰਪਸ਼ਨ ਕਿਉਂ ਹੋ ਰਹੀ ਆ? ਕਾਰਪੋਰੇਸ਼ਨ ਕਰਪਸ਼ਨ ਦੇ ਨਾਂ ਤੇ ਗਿਣੀ ਜਾ ਰਹੀ ਆ, ਕਿਉਂ ਗਿਣੀ ਜਾ ਰਹੀ ਆ? ਭਾਈ ਲੁਧਿਆਣੇ ਦੇ ਵਿੱਚ ਆ ਕੇ ਵੀ ਸਾਰ ਲੈ ਲਓ।
ਸਰ, ਜਿਸ ਸ਼ਖਸ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ ਰੋਹਿਤ ਸਹੋਤਾ, ਉਹ ਖੁਦ ਜਦੋਂ ਉਹਦੇ ਕੋਲ ਵਰਜਨ ਲੈਣ ਜਾਂਦੇ, ਉਹ ਖੁਦ ਬਦਤਮੀਜ਼ੀ ਕਰਦਾ, ਖੁਦ ਸੁਸਾਈਡ ਦੀ ਧਮਕੀਆਂ ਦੇ ਰਿਹਾ।
ਮੈਂ ਉਹੀ ਤਾਂ ਕਹਿ ਰਿਹਾ, ਕਹਿੰਦੇ ਆ ਨਾ ਚੋਰ ਨੂੰ ਆਪਣਾ ਪਾਲਾ, ਚੋਰ ਨੂੰ ਆਪਣਾ ਪਾਲਾ ਹੁੰਦਾ। ਭਾਈ ਮੈਂ ਸੁਸਾਈਡ ਕਰ ਲੂੰਗਾ, ਤੂੰ ਐਡਾ ਵੱਡਾ ਅਫਸਰ ਆ, ਤੈਨੂੰ ਤਾਂ ਕਿਹਾ ਨਹੀਂ ਅੱਜ ਤੱਕ ਵੀ ਭਾਈ ਘਰੇ ਬਹਿ, ਤੇਰੇ ਤੇ ਐਲੀਗੇਸ਼ਨ ਲੱਗ ਰਿਹਾ। ਇਸ ਬੱਚੀ ਤੇ ਵਿਚਾਰੀ ਤੇ ਜਦੋਂ ਦੀ ਇਹਨੇ ਸਗੋਂ ਦਰਖਾਸਤ ਦਿੱਤੀ ਹੈ, ਇਹ ਘਰੇ ਬੈਠੀ ਹੋਈ ਹੈ। ਉਹ ਅੱਜ ਕੋਈ ਸਾਡਾ ਪੱਤਰਕਾਰ ਵੀਰ ਅੱਜ ਉਹਨਾਂ ਤੋਂ ਵਰਜਨ ਲੈਣ ਜਾਂਦਾ ਤੇ ਅੱਗੋਂ ਧਮਕੀਆਂ, ਵਰਜਨ ਦੀ ਜਗ੍ਹਾ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੁਸੀਂ ਤਾਂ ਭਾਈ ਮੈਨੂੰ ਪਰੇਸ਼ਾਨ ਕਰੀ ਜਾ ਰਹੇ ਹੋ, ਮੈਂ ਸੁਸਾਈਡ ਕਰ ਲੈਣਾ। ਦੇਖੋ ਮੇਰੀ ਗੱਲ ਸੁਣੋ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਸੁਸਾਈਡ ਕਰੋ ਜਾਂ ਤੁਸੀਂ ਕੋਈ ਵੀ ਐਸੀ ਹਰਕਤ ਕਰੋ। ਯਾਰ ਜੋ ਲੇਖਾ ਜੋਖਾ ਵਾ ਉਹ ਤਾਂ ਕਰੋ। ਬਾਕੀ ਕਿਸੇ ਵੀ ਪੱਤਰਕਾਰ ਭਾਈਚਾਰੇ ਨਾਲ ਜੇ ਕਿਸੇ ਤਰ੍ਹਾਂ ਦੀ ਬਦਸਲੂਕੀ ਹੋਊਗੀ, ਅਸੀਂ ਪਹਿਲ ਦੇ ਆਧਾਰ ਤੇ ਖੜਾਂਗੇ ਉਹਦੇ ਨਾਲ। ਇਹ ਕੋਈ ਵੀ ਅਫਸਰ ਆ ਤੇ ਕੋਈ ਵੀ ਬੰਦਾ ਵਾ ਗੁੰਡਾਗਰਦੀ ਕਰੂਗਾ, ਪੱਤਰਕਾਰ ਭਾਈਚਾਰੇ ਨਾਲ ਖੜੇ ਆ, ਗੁੰਡਾਗਰਦੀ ਨਹੀਂ ਹੋਣ ਦੇਣੀ ਇਹਨਾਂ ਨਾਲ।
ਧਰਨਾ ਕਦ ਤੱਕ ਜਾਰੀ ਰਹੇਗਾ?
ਇਹ ਧਰਨਾ ਦੇਖੋ ਆ ਜਿੰਨੀ ਦੇਰ ਤੱਕ ਆ ਸਾਡਾ ਇਹਦਾ ਜਵਾਬ ਨਹੀਂ ਦਿੱਤਾ ਜਾਂਦਾ, ਓਨੀ ਦੇਰ ਅਸੀਂ ਧਰਨੇ ਪ੍ਰਦਰਸ਼ਨ ਤੇ ਬੈਠੇ ਆ ਫਿਰ।
ਠੀਕ ਹੈ।
ਉੱਥੇ ਇਸ ਮਾਮਲੇ ਤੇ ਜ਼ੋਨਲ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਮਸਲੇ ਦਾ ਹੱਲ ਕੀਤਾ ਜਾਵੇਗਾ।
ਜੋ ਇਹ ਧਰਨਾ ਪ੍ਰਦਰਸ਼ਨ ਹੋਇਆ, ਐਕਚੁਅਲ ਮੈਂ ਜਦੋਂ ਇਹ ਇਸ਼ੂ ਸ਼ੁਰੂ ਹੋਇਆ ਮੈਂ ਇੱਥੇ ਹੈ ਨਹੀਂ ਸੀਗਾ, ਮੈਂ ਛੁੱਟੀ 'ਤੇ ਸੀਗਾ ਕੱਲ੍ਹ ਵੀ, ਲਾਸਟ ਵੀਕ ਵੀ, ਅਤੇ ਅੱਜ ਆਇਆ।
ਜੀ ਸਰ।
ਇਹਨਾਂ ਨੇ ਹੁਣ ਕਿਉਂਕਿ ਜ਼ੋਨ ਡੀ 'ਚ ਆਏ ਆ, ਵੈਸੇ ਇਸ਼ੂ ਇਹਨਾਂ ਦਾ ਜ਼ੋਨ ਏ ਦਾ ਵਾ, ਪਰ ਜ਼ੋਨ ਡੀ 'ਚ ਆਏ ਨੇ ਅਤੇ ਇਸ ਕਰਕੇ ਮੈਂ ਇਹਨਾਂ ਨੂੰ ਮਿਲਿਆ ਵਾਂ ਅਤੇ ਇਹਨਾਂ ਨੇ ਆਪਣੀ ਰਿਪਰੈਜ਼ੈਂਟੇਸ਼ਨ ਦਿੱਤੀ ਆ।
ਜੀ ਸਰ।
ਇਹ ਕਮਿਸ਼ਨਰ ਸਾਹਿਬ ਦੇ ਲੈਵਲ ਦਾ ਕੰਮ ਆ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮਿਲ ਕੇ ਇਹਦੇ ਬਾਰੇ ਜੋ ਬੈਸਟ ਜਲਦੀ ਤੋਂ ਜਲਦੀ ਹੋ ਸਕਦਾ ਉਹਦਾ ਡਿਸੀਜਨ ਲੈਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਦ ਅਸੀਂ ਦੂਜੇ ਪਾਸੋਂ ਵਰਜਨ ਲੈਣ ਜਾਂ ਗਏ ਸੀਗੇ, ਉਹਨਾਂ ਨੇ ਸਾਨੂੰ ਉਲਟਾ ਕਹਿਤਾ ਜੀ ਮੈਂ ਤਾਂ ਸੁਸਾਈਡ ਕਰ ਲੈਣਾ, ਮੈਨੂੰ ਤੰਗ ਕਰ ਰਹੇ ਮੀਡੀਆ ਵਾਲੇ, ਜਦ ਕਿ ਵਰਜਨ ਲੈਣ ਗਏ ਸੀ।
ਕਿੰਨਾ ਨੇ, ਕਿੰਨਾ ਵੱਲੋਂ?
ਰੋਹਿਤ ਸੋਤਾ ਜੀ ਕੋਲ,
ਨਹੀਂ ਦੇਖੋ, ਮੀਡੀਆ ਤਾਂ ਕਿਤੇ ਐਂ ਨਹੀਂ ਹੁੰਦਾ ਹੁੰਦਾ ਵੀ ਮੀਡੀਆ ਤੰਗ ਕਰਦਾ। ਮੀਡੀਆ ਨੂੰ ਜੇ ਕੋਈ ਗੱਲ ਕਿਸੇ ਵੱਲੋਂ ਆਈ ਹੈ ਤਾਂ ਉਹਨਾਂ ਨੇ ਅੱਗੇ ਕੁਐਸਚਨ ਤਾਂ ਕਰਨੇ ਹੀ ਹੁੰਦੇ ਆ। ਬਟ ਜੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕਹੀ ਹੈ ਤਾਂ I think ਪਤਾ ਨਹੀਂ ਉਹਦਾ ਉਸ ਟਾਈਮ ਕੀ ਸੋਚਿਆ ਹੋ, ਜਾਂ ਕਦੇ ਕਈ ਵਾਰੀ ਬੰਦਾ ਘਰੋਂ ਲੜ ਕੇ ਆਇਆ ਹੋ ਸਕਦਾ, ਜਾਂ ਕਈ ਵਾਰੀ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਹੁੰਦੀ ਹੈ, ਜਾਂ ਕਈ ਵਾਰੀ ਕੁਐਸਚਨ ਇਹੋ ਜਿਹੇ ਹੋ ਜਾਂਦੇ ਆ ਅਤੇ ਥੋੜ੍ਹਾ ਜਿਹਾ ਉਹ ਨਿਕਲ ਸਕਦਾ ਉਹਦੇ ਮੂੰਹ 'ਚੋਂ। ਵੈਸੇ ਰੋਹਿਤ ਸੋਤਾ ਇਹੋ ਜਿਹਾ ਨਹੀਂ, ਬੜਾ ਯੰਗ ਮੈਨ ਆ, ਵਧੀਆ ਬੰਦਾ। ਬਾਕੀ ਦੇਖਦੇ ਆ ਜੇ ਕੋਈ ਗੱਲਬਾਤ ਹੋਈ ਆ ਤਾਂ ਪਤਾ ਕਰ ਦਿਓ।
ਸਰ, ਕਾਫੀ ਟਾਈਮ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਇੱਕ ਕੁੜੀਆਂ ਮਿਲ ਕੇ ਗਈ ਹੈ, ਉਦੋਂ ਸ਼ਾਇਦ ਤੁਸੀਂ ਵੀ ਇੱਥੇ ਸੀਗੇ, ਆਪ ਭਾਜੀ ਵੀ ਨਾਲ ਸੀਗੇ। ਉਦੋਂ ਵੀ ਸਿਰਫ ਟਾਈਮ ਦਿੱਤਾ ਗਿਆ ਸੀ, ਇਹ ਸੋਲੂਸ਼ਨ ਨਹੀਂ ਹੋ ਰਿਹਾ, ਟਾਈਮ ਤੋਂ ਟਾਈਮ ਮਿਲ ਰਿਹਾ ਹੈ।
ਦੇਖੋ, ਕਿਸੇ ਚੀਜ਼ ਦੀ ਜੇ ਇਨਕੁਆਇਰੀ ਲੱਗਦੀ ਹੈ, ਮੈਨੂੰ ਪਤਾ ਨਹੀਂ ਹੈ ਵੀ ਇਹ ਕਦੋਂ ਮਿਲੇ ਆ। ਮੇਰੇ ਤੁਹਾਨੂੰ ਦੱਸਿਆ ਮੈਂ ਛੁੱਟੀ 'ਤੇ ਸੀਗਾ, ਐਬਸੈਂਸ 'ਚ ਮਿਲੇ ਨੇ ਅਤੇ ਬਟ ਮੇਰਾ ਜ਼ੋਨ ਵੀ ਹੈ ਨਹੀਂ ਗਾ। ਬਟ ਜਿਹੜੀ ਚੀਜ਼ ਦੀ ਕੋਈ ਡਿਪਾਰਟਮੈਂਟਲ ਇਨਕੁਆਇਰੀ ਨੂੰ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੁੰਦਾ।
ਕਿੰਨਾ ਟਾਈਮ ਲੱਗੇਗਾ ਸਰ?
ਹੁਣ ਇਹ ਤਾਂ ਮੈਨੂੰ ਨਹੀਂ ਪਤਾ ਕਿਹਦੇ ਕੋਈ ਇਨਕੁਆਇਰੀ ਹੈ, ਮੈਨੂੰ ਸਾਹਿਬ ਨਾਲ ਗੱਲ ਕਰ ਲਿਆ ਤਾਂ ਫਿਰ ਮੈਂ ਦੱਸ ਸਕਦਾ।
ਠੀਕ ਹੈ ਸਰ, thank you.
ਹੁਣ ਦੇਖਣਾ ਹੋਵੇਗਾ ਕਿ ਇਸ ਵਿਰੋਧ ਤੋਂ ਬਾਅਦ ਪੀੜਤ ਮਹਿਲਾ ਨੂੰ ਕੀ ਇਨਸਾਫ ਮਿਲਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।